ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਹਰਪਿੰਦਰ ਸਿੰਘ ਸੰਧੂ, ਹਰਿਆਵਲ ਸੱਥ ਪੀਰ ਮੁਹੰਮਦ ਤੋਂ ਜੀ। ਤੇ ਜਿਹੜੇ ਬੂਟੇ ਦੀ ਮੈਂ ਤੁਹਾਡੇ ਨਾਲ ਸਾਂਝ ਪਾ ਰਿਹਾ ਜੀ, ਇਸ ਬੂਟੇ ਨੂੰ ਕਹਿੰਦੇ ਨੇ ਜੀ ਯੈਲੋ ਐਲਡਰ, ਪੀਲਾ ਬਜ਼ੁਰਗ। ਬਹੁਤ ਹੀ ਖੂਬਸੂਰਤ ਫੁੱਲ ਲੱਗਦੇ ਨੇ ਪੀਲੇ ਰੰਗ ਦੇ, ਤੇ ਅੱਜ ਕੱਲ੍ਹ ਇਹਦੀਆਂ ਫਲੀਆਂ ਨੂੰ ਪੱਕ ਚੁੱਕੀਆਂ, ਬੀਜ ਤਿਆਰ ਹੋ ਗਿਆ ਜੀ ਇਹਦਾ। ਤੇ ਜਿਸ ਕਿਸੇ ਨੇ ਵੀਰ ਨੇ ਬੀਜਣੇ, ਜਿੱਥੇ ਤੁਹਾਨੂੰ ਬੂਟਾ ਦਿਸੇ, ਫਲੀਆਂ ਉੱਤੇ ਲੱਗੀਆਂ ਹੋਈਆਂ ਨੇ, ਉਸ ਦਾ ਬੀਜ ਸਾਂਭ ਲਵੋ ਤੇ ਗਰਮੀ 'ਚ ਤਿਆਰ ਹੁੰਦਾ ਜੀ। ਤੇ ਮੈਂ ਇਸ ਟਾਈਮ ਗੁਰਭੇਜ ਸਿੰਘ ਸਿੱਧੂ ਪਿੰਡ ਚਾਂਬ ਦੇ ਘਰੇ ਸੀਗਾ, ਮੈਨੂੰ ਨਜ਼ਰੀ ਪਿਆ। ਤੇ ਇਸ ਦੇ ਨਾਲ ਦਾ ਬੂਟਾ ਦੇਖੋ, ਇਹਨਾਂ ਨੇ ਹੋਰ ਇੱਕ ਲਾਇਆ ਜੀ ਆਪਣੇ ਗੇਟ ਦੇ ਬਿਲਕੁਲ ਨਾਲ। ਦੇਖੋ ਦੋਸਤਾਂ ਨੂੰ ਮੈਂ ਤਾਂ ਸਾਂਝ ਪਾ ਰਿਹਾ ਕਿ ਬਹੁਤ ਹੀ ਸੋਹਣੇ ਫੁੱਲ ਲੱਗਦੇ ਨੇ, ਆਪਣੇ ਇਦਾਂ ਗੇਟਾਂ ਦੇ ਨਾਲ ਲਾਉਣਾ ਹੋਵੇ ਤੇ ਇਹਨੂੰ ਤਿਆਰ ਕਰ ਲਵੋ ਜਿੱਥੋਂ ਫਲੀ ਮਿਲਦੀ ਏ। ਤੇ ਮੈਂ ਇਸ ਦੀ ਜਿਹੜੇ ਬੀਜ ਨੇ ਉਹਦੀ ਵਿੱਚ ਮੈਸੇਜ ਵਿੱਚ ਵੀ ਪਾ ਦੇਵਾਂਗਾ ਫੋਟੋ ਉਹਨਾਂ ਬੀਜਾਂ ਦੀ, ਜਾਂ ਆਸਾਨੀ ਨਾਲ ਪਤਾ ਲੱਗ ਸਕੇ। ਤੇ ਮੇਰੇ ਨਜ਼ਰ ਹੀ ਪਿਆ ਸਿੱਧੂ ਸਾਹਿਬ ਦੇ ਘਰੇ, ਤੇ ਮੈਂ ਤੁਹਾਡੇ ਨਾਲ ਸਾਂਝ ਪਾਉਣ ਵਾਸਤੇ ਇਹਨੂੰ ਅੱਜ ਕਵਰ ਕਰ ਲਿਆ। ਸਤਿ ਸ੍ਰੀ ਅਕਾਲ ਜੀ।